ਸ਼ਾਮ ਦਾ ਸਮਾਂ ਹੈ, ਹਰ ਵੀਰਵਾਰ ਦੀ ਤਰ੍ਹਾਂ Peera Di Chowki ਭਰੀ ਜਾ ਰਹੀ ਹੈ। ਸਾਹਮਣੇ ਬਾਬਾ ਪੀਰ ਬਾਬੇ ਦੀ ਫੋਟੋਆਂ ਅੱਗੇ ਹੱਥ ਜੋੜ ਕੇ ਖੜਾ ਹੈ। ਇੱਧਰ ਢੋਲਕੀਆਂ ਦੀਆਂ ਆਵਾਜ਼ਾਂ ਆ ਰਹੀਆਂ ਹਨ, ਕੁਝ ਸੇਵਾਦਾਰ ਚਿਮਟੇ ਵਜਾ ਰਹੇ ਹਨ। ਹਜ਼ਾਰਾਂ ਸੰਗਤਾਂ ਦਾ ਭਾਰੀ ਇਕੱਠ, ਠਾਠਾਂ ਮਾਰਦਾ ਇਕੱਠ ਇੱਥੇ ਦਰੀਆਂ ਤੇ ਬੈਠਾ ਹੈ। ਵਿਚਾਲੇ ਸੰਗਤ ਦੇ ਆਉਣ ਜਾਣ ਦੇ ਲਈ ਰਾਹ ਛੱਡਿਆ ਹੈ ਅਤੇ ਕਈ ਲੋਕ ਜਿਹੜੇ ਹਨ ਆਪਣੀਆਂ ਮੁਰਾਦਾਂ ਪੂਰੀਆਂ ਕਰਨ ਦੇ ਲਈ ਇੱਥੇ ਆਏ ਹਨ। ਕਈ ਸੋਚਦੇ ਹਨ ਵੀ ਆਪਣੇ ਦੁੱਖ ਦੂਰ ਕਰਨੇ ਹਨ, ਇੱਥੇ ਬਾਬਾ ਜੀ ਸਾਡੇ ਦੁੱਖਾਂ ਨੂੰ ਹਰ ਲੈਣਗੇ, ਸਾਡੇ ਜਿਹੜੇ ਕਸ਼ਟ ਹਨ, ਗਰੀਬੀ ਹੈ, ਉਸ ਨੂੰ ਦੂਰ ਕਰ ਦੇਣਗੇ। ਇਹ ਭੋਲੇ ਭਾਲੇ ਲੋਕ ਇੱਥੇ ਆਪਣੇ ਦੁੱਖਾਂ ਦਾ ਇੰਤਜ਼ਾਰ ਕਰ ਰਹੇ ਹਨ। ਦੂਜੇ ਪਾਸੇ ਇੱਕ ਭਿਆਨਕ ਆਵਾਜ਼ ਹੈ ਜੋ ਕਿ ਟਾਇਰਾਂ ਦੇ ਬ੍ਰੇਕਾਂ ਦੀ ਹੈ। ਇਸ ਨਾਲ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚ ਲੈਂਦੀ ਹੈ। ਜੋ ਲੋਕ ਆਪਸ ਦੇ ਵਿੱਚ ਗੱਲਾਂ ਕਰ ਰਹੇ ਸਨ, ਸਾਰੇ ਅਚਾਨਕ ਚੁੱਪ ਹੋ ਜਾਂਦੇ ਹਨ, ਜਿਵੇਂ ਕਿ ਕੋਈ ਉਹਨਾਂ ਨੂੰ ਸੱਪ ਲੜ ਗਿਆ ਹੋਵੇ, ਜਿਵੇਂ ਕਿਸੇ ਨੇ ਧੱਕੇ ਨਾਲ ਉਹਨਾਂ ਦੇ ਮੂੰਹ ਤੇ ਉਂਗਲ ਰੱਖ ਦਿੱਤੀ ਹੋਵੇ ਵੀ ਚੁੱਪ ਹੋ ਜਾਓ, ਪਿੱਛੇ ਕੁਝ ਅਜਿਹਾ ਹੋਣ ਵਾਲਾ ਹੈ ਜੋ ਕਿ ਸ਼ਾਇਦ ਉਹਨਾਂ ਨੇ ਕਦੇ ਸੁਪਨੇ ਵਿੱਚ ਵੀ ਸੋਚਿਆ ਨਹੀਂ ਹੋਣਾ। ਸਾਹਮਣੇ D S P Avtar Singh ਤਿੰਨ ਪੁਲਿਸ ਦੀਆਂ ਜੀਪਾਂ ਦੇ ਨਾਲ ਆਉਂਦੇ ਦਿਖਾਈ ਦਿੰਦੇ ਹਨ। D S P Avtar Singh Punjab police ਦੇ ਵਿੱਚ ਅਜਿਹਾ ਨਾਮ ਹੈ ਜੋ ਇਮਾਨਦਾਰੀ, ਅਸੂਲ ਪ੍ਰਸਤੀ ਅਤੇ ਸਖਤ ਮਿਜਾਜੀ ਲਈ ਜਾਣਿਆ ਜਾਂਦਾ ਸੀ। ਬਵੰਜਾ ਸਾਲ ਦੀ ਉਮਰ ਦੇ ਵਿੱਚ ਉਸ ਦਾ ਚਿਹਰਾ ਸਖਤ ਰੇਖਾਵਾਂ ਦੇ ਨਾਲ ਭਰਿਆ ਹੈ, ਜਿਵੇਂ ਸਮੇਂ ਨੇ ਹਰ ਖੁਸ਼ੀ ਨੂੰ ਮਿਟਾ ਕੇ ਉੱਤੇ ਸਿਰਫ ਕਾਨੂੰਨ ਅਤੇ ਤਣਾਅ ਹੀ ਲਿਖ ਦਿੱਤਾ ਹੋਵੇ। ਪਰ ਉਸ ਦੇ ਇਹਨਾਂ ਸਖਤ ਚਿਹਰੇ ਪਿੱਛੇ ਇੱਕ ਡੂੰਘਾ ਅਤੇ ਕਾਲਾ ਦਰਦ ਲੁਕਿਆ ਹੈ, ਜੋ ਸਾਹਮਣੇ ਬੈਠੇ ਲੋਕ ਇਸ ਨੂੰ ਸਮਝ ਨਹੀਂ ਪਾ ਰਹੇ ਵੀ ਉਸ ਸਖਤ ਚਿਹਰੇ ਪਿੱਛੇ ਕੁਝ ਅਜਿਹਾ ਰਾਜ ਵੀ ਹੋ ਸਕਦਾ ਹੈ ਜੋ ਸ਼ਾਇਦ ਉਹਨਾਂ ਦੀ ਸੋਚ ਤੋਂ ਵੀ ਪਰੇ ਹੈ। ਇਹ ਦਰਦ ਜੋ ਪਿਛਲੇ ਤਿੰਨ ਸਾਲ ਪਹਿਲਾਂ ਸ਼ੁਰੂ ਹੋਇਆ, ਜਦੋਂ ਉਸ ਦਾ ਇਕਲੌਤਾ ਪੁੱਤਰ ਕਰਨ, ਜਿਸ ਦੀ ਉਮਰ ਬਾਰਾਂ ਸਾਲ ਸੀ, ਉਸ ਸਮੇਂ ਗੁਜ਼ਰ ਗਿਆ। ਕਰਨ ਉਸ ਦੇ ਜੀਵਨ ਦਾ ਸੂਰਜ ਸੀ। ਉਸ ਦੀ ਪਤਨੀ ਹਰਪ੍ਰੀਤ ਕੌਰ ਦੇ ਹਾਸੇ ਦਾ ਕਾਰਨ ਕਰਨ ਦੇ ਗਵਾਚਣ ਤੋਂ ਬਾਅਦ ਉਹ ਸੂਰਜ ਹਮੇਸ਼ਾ ਲਈ ਡੁੱਬ ਗਿਆ। ਹਰਪ੍ਰੀਤ ਕੌਰ ਸਦਮੇ ਦੇ ਵਿੱਚ ਚਲੀ ਗਈ। ਉਹ ਸਾਰਾ ਦਿਨ ਕਰਨ ਦੇ ਕਮਰੇ ਵਿੱਚ ਬੈਠੀ ਰਹਿੰਦੀ, ਉਸ ਦੇ ਕ੍ਰਿਕਟ ਬੈਟ ਨੂੰ ਸਹਿਲਾਉਂਦੀ, ਜਿਵੇਂ ਅਜੇ ਵੀ ਉਸ ਦੇ ਹੱਥਾਂ ਦੀ ਗਰਮਾਹਟ ਮਹਿਸੂਸ ਕਰ ਰਹੀ ਹੋਵੇ। ਡਾਕਟਰਾਂ ਨੇ ਇਸ ਨੂੰ ਡਿਪਰੈਸ਼ਨ ਕਿਹਾ, ਲੇਕਿਨ ਸ਼ਾਇਦ ਇੱਕ ਮਾਂ ਦੀ ਮਮਤਾ ਸੀ ਜੋ ਕਿ ਹੁਣ ਉਸ ਤੋਂ ਖੋਹ ਲਈ ਗਈ ਸੀ। ਅਵਤਾਰ ਸਿੰਘ ਅੰਦਰੋਂ ਤਾਂ ਟੁੱਟ ਚੁੱਕਿਆ ਸੀ, ਪਰ ਉਸਨੇ ਆਪਣੇ ਦਰਦ ਨੂੰ ਦੁਨੀਆ ਤੋਂ ਲੁਕਾਉਣ ਦੇ ਲਈ ਇੱਕ ਸਖਤੀ ਦਾ ਪਹਿਰਾਵਾ ਪਾ ਲਿਆ। ਇਹ ਹੁਣ ਹਰ ਚੀਜ਼ ਤੇ ਸ਼ੱਕ ਕਰਦਾ ਜੋ ਆਸਾਨੀ ਨਾਲ ਹੱਲ ਜਾਂ ਚਮਤਕਾਰ ਦਾ ਦਾਅਵਾ ਕਰਦੇ। ਉਸ ਦੀ ਨਜ਼ਰ ਦੇ ਵਿੱਚ ਰੱਬ ਤਾਂ ਉਹਨਾਂ ਦਾ ਕਰਜ਼ਦਾਰ ਸੀ ਜਿਸ ਨੇ ਉਸ ਦੇ ਮਾਸੂਮ ਪੁੱਤਰ ਨੂੰ ਉਸ ਤੋਂ ਖੋਹ ਲਿਆ, ਫਿਰ ਇਹ ਦੁਨਿਆਵੀ ਚੀਜ਼ਾਂ ਭਲਾ ਕੀ ਕਰ ਸਕਦੀਆਂ ਹਨ? ਅੱਜ ਅਵਤਾਰ ਸਿੰਘ ਉਸੇ ਨਫ਼ਰਤ ਅਤੇ ਦਰਦ ਨਾਲ ਭਰਿਆ ਹੋਇਆ ਇੱਕ ਖਾਸ ਮਿਸ਼ਨ ਤੇ ਸੀ। ਜਲੰਧਰ ਸ਼ਹਿਰ ਦੇ ਬਾਹਰ-ਬਾਹਰ ਉਹ ਪੁਰਾਣਾ ਇਤਿਹਾਸਕ ਅੱਡਾ ਜਿੱਥੇ ਪੀਰਾਂ ਦੀ ਚੌਂਕੀ ਚੱਲ ਰਹੀ ਹੈ, ਜਿੱਥੇ ਅੱਜ ਉਹ ਭਾਰੀ ਸ਼ਿਕਾਇਤਾਂ ਮਿਲਣ ਤੋਂ ਬਾਅਦ ਕਾਨੂੰਨ ਦੀ ਉਲੰਘਣਾ ਦੇ ਜੁਰਮ ਦੇ ਵਿੱਚ ਇਹ ਪੀਰਾਂ ਦੀ ਚੌਂਕੀ ਬੰਦ ਕਰਵਾਉਣ ਆਇਆ ਹੈ। ਉਸ ਦੇ ਕੋਲ ਇੱਥੇ ਬੰਦ ਕਰਾਉਣ ਦਾ ਵਾਰੰਟ ਵੀ ਹੈ ਅਤੇ ਉਸ ਦੀ ਨਜ਼ਰ ਦੇ ਵਿੱਚ ਇਹ ਸਾਰਾ ਕੁਝ ਜੋ ਕਿ ਸਿਰਫ ਬੇਬਸ ਲੋਕਾਂ ਦੀਆਂ ਭਾਵਨਾਵਾਂ ਨਾਲ ਜੋ ਖਿਲਵਾੜ ਚੱਲ ਰਿਹਾ ਹੈ, ਸਿਰਫ ਉਹੀ ਨਜ਼ਰ ਆ ਰਿਹਾ ਹੈ। ਲੇਕਿਨ ਅੱਜ ਜੋ ਪੀਰ ਉਸ ਦੇ ਨਾਲ ਵਰਤਾਉਣ ਵਾਲੇ ਹਨ, ਜੋ ਸਾਹਮਣੇ ਉਸ ਦੇ ਨਾਲ ਹੋਣ ਵਾਲਾ ਹੈ, ਸ਼ਾਇਦ ਉਸ ਨੂੰ ਅੰਦਾਜ਼ਾ ਤੱਕ ਨਹੀਂ ਹੈ। ਅੱਗੇ ਹੌਲਦਾਰ ਬੋਲਦਾ ਹੈ, ਸਰ ਅੱਗੇ ਭੀੜ ਬਹੁਤ ਹੈ। ਜਸਵੰਤ ਸਿੰਘ ਨੇ ਗੱਡੀ ਰੋਕ ਕੇ ਕਿਹਾ, ਉਹ ਬ੍ਰੇਕ ਛੱਡੋ ਜਸਵੰਤ ਸਿੰਘ, ਕਿਸੇ ਨੇ ਕੁਝ ਨਹੀਂ ਕਹਿਣਾ, ਬਸ ਅੰਦਰ ਤੱਕ ਚਲੋ, ਮੈਨੂੰ ਇੱਥੋਂ ਦੇ ਮੁੱਖ ਸੇਵਾਦਾਰ ਨਾਲ ਗੱਲ ਕਰਨੀ ਹੈ। ਅਵਤਾਰ ਸਿੰਘ ਨੇ ਰੋਬਦਾਰੀ ਨਾਲ ਹੁਕਮ ਦਿੱਤਾ। ਉਸ ਦੀ ਆਵਾਜ਼ ਦੇ ਵਿੱਚ ਠੰਡਕ ਸੀ, ਪਰ ਉਸ ਦੇ ਅੰਦਰ ਗੁੱਸੇ ਦੀ ਅੱਗ ਬਲ ਰਹੀ ਸੀ। DSP ਦੀਆਂ ਤਿੰਨ ਪੁਲਿਸ ਜਿਪਸੀਆਂ ਨੇ ਹਵੇਲੀ ਦੇ ਵਿਸ਼ਾਲ ਗੇਟ ਅੱਗੇ ਜਾ ਕੇ ਉਹ ਬ੍ਰੇਕ ਲਗਾਏ, ਜਿਸ ਵੱਲ ਸਾਰਿਆਂ ਦਾ ਧਿਆਨ ਗਿਆ ਸੀ। ਵਿਹੜੇ ਵਿੱਚ ਹਜ਼ਾਰਾਂ ਲੋਕ ਜੋ ਕਿ ਇਸ ਸਾਰੇ ਮਾਹੌਲ ਨੂੰ ਦੇਖ ਰਹੇ ਸਨ। ਢੋਲਕੀਆਂ ਦੀਆਂ ਤੜ-ਤੜ ਅਤੇ ਲੋਕਾਂ ਦੀ ਨਾਅਰਿਆਂ ਦੀ ਆਵਾਜ਼, ਇਸ ਵਿੱਚ ਇੱਕ ਡੂੰਘਾ ਜਨੂੰਨ ਸੀ ਜੋ ਕਿ ਇੱਕਦਮ ਅਚਾਨਕ ਪੁਲਿਸ ਕਾਰਾਂ ਨੂੰ ਦੇਖ ਕੇ ਠੰਡੀ ਜਿਹੀ ਪੈ ਗਈ। DSP ਅਵਤਾਰ ਸਿੰਘ ਨੇ ਆਪਣੀ ਵਰਦੀ ਸਿੱਧੀ ਕੀਤੀ ਅਤੇ ਅੰਦਰ ਕਦਮ ਰੱਖਿਆ। ਉਸ ਦੇ ਨਾਲ ਚਾਰ ਹਥਿਆਰਬੰਦ ਸਿਪਾਹੀ ਸਨ। ਜਿਵੇਂ ਹੀ ਪੁਲਿਸ ਵਿਹੜੇ ਵਿੱਚ ਦਾਖਲ ਹੋਏ, ਸ਼ੋਰ ਇੱਕ ਪਲ ਦੇ ਲਈ ਜਿਹੜਾ ਪਹਿਲਾਂ ਹੌਲੀ ਹੋਇਆ ਸੀ, ਹੁਣ ਬਿਲਕੁਲ ਦਬ ਗਿਆ। ਸਾਰੀਆਂ ਨਜ਼ਰਾਂ DSP ਤੇ ਡਿੱਗੀਆਂ, ਜਿਨ੍ਹਾਂ ਵਿੱਚ ਡਰ ਘੱਟ ਅਤੇ ਇੱਕ ਅਜੀਬ ਜਿਹੀ ਬੇਪਰਵਾਹੀ ਦਾ ਭਾਵ ਜ਼ਿਆਦਾ ਲੱਗ ਰਿਹਾ ਸੀ, ਜਿਵੇਂ ਉਹਨਾਂ ਨੂੰ ਲੱਗਦਾ ਹੋਵੇ ਵੀ ਕਾਨੂੰਨ ਵੀ ਇੱਥੇ ਆ ਕੇ ਭਲਾ ਕੁਝ ਨਹੀਂ ਕਰ ਸਕਦਾ, ਇੱਥੇ ਪੀਰਾਂ ਦਾ ਰਾਜ ਚੱਲਦਾ ਹੈ। ਅਵਤਾਰ ਸਿੰਘ ਨੇ ਚਾਰੇ ਪਾਸੇ ਨਿਗਾਹ ਮਾਰੀ। ਲੋਕ ਜ਼ਮੀਨ ਤੇ ਬੈਠੇ ਸਨ, ਕਈ ਅਜੀਬ ਹਾਲਾਤਾਂ ਵਿੱਚ, ਕਈਆਂ ਦੇ ਚਿਹਰਿਆਂ ਤੇ ਭਾਵਨਾਵਾਂ ਦੀ ਘਾਟ ਸੀ, ਲੇਕਿਨ ਘੂਰੇ ਜਾ ਰਹੇ ਹਨ। ਪਰ ਉਹਨਾਂ ਦੀ ਨਜ਼ਰ ਇੱਕ ਖਾਸ ਦ੍ਰਿਸ਼ ਤੇ ਜਾ ਕੇ ਟਿਕ ਗਈ। ਉਹ ਜੰਜੀਰ ਜਨੀ ਦਾ ਰੀਤੀ ਰਿਵਾਜ। ਵਿਹੜੇ ਦੇ ਇੱਕ ਕੋਨੇ ਵਿੱਚ ਇੱਕ ਖੁੱਲੇ ਮੈਦਾਨ ਦੇ ਵਿਚਾਲੇ ਲਗਭਗ ਵੀਹ ਤੋਂ ਪੱਚੀ ਨੌਜਵਾਨ ਇੱਕ ਗੋਲ ਦਾਇਰੇ ਵਿੱਚ ਖੜੇ ਸਨ। ਉਹਨਾਂ ਸਾਰਿਆਂ ਨੇ ਸਿਰਫ ਇੱਕ ਚਿੱਟਾ ਲੁੰਗੀ ਨੁਮਾ ਕੱਪੜਾ ਬੰਨ੍ਹਿਆ ਸੀ। ਉਹਨਾਂ ਦੇ ਹੱਥਾਂ ਦੇ ਵਿੱਚ ਮੋਟੀਆਂ ਲੋਹੇ ਦੀਆਂ ਜੰਜੀਰਾਂ ਸਨ। ਜੰਜੀਰ ਦੇ ਲੂਪਸ ਬੜੇ ਭਾਰੀ ਅਤੇ ਮਜ਼ਬੂਤ ਸਨ। ਜਿਵੇਂ ਜਿਵੇਂ ਢੋਲਕੀ ਦੀ ਥਾਪ ਤੇਜ਼ ਹੁੰਦੀ ਗਈ, ਉਹ ਨੌਜਵਾਨ ਪੂਰੀ ਤਾਕਤ ਨਾਲ ਉਹਨਾਂ ਜੰਜੀਰਾਂ ਨੂੰ ਆਪਣੀ ਨੰਗੀ ਪਿੱਠ ਤੇ ਮਾਰ ਰਹੇ ਸਨ। ਹਰ ਵਾਰ ਨਾਲ ਫਟ ਫਟ ਦੀ ਭਿਆਨਕ ਆਵਾਜ਼ ਆਉਂਦੀ। ਉਹਨਾਂ ਦੀ ਪਿੱਠ ਤੇ ਲਹੂ ਦੀਆਂ ਲਾਲ ਲਕੀਰਾਂ ਉੱਭਰ ਚੁੱਕੀਆਂ ਸਨ। ਕੁਝ ਦੀ ਪਿੱਠ ਤੋਂ ਖੂਨ ਦੀਆਂ ਧਾਰਾਵਾਂ ਵਹਿ ਰਹੀਆਂ ਸਨ। ਅਵਤਾਰ ਸਿੰਘ ਦਾ ਮੱਥਾ ਗੁੱਸੇ ਨਾਲ ਤਣ ਗਿਆ। ਉਹ ਤੁਰੰਤ ਉਸ ਦਾਇਰੇ ਵੱਲ ਵਧਿਆ। ਉਹ ਬੰਦ ਕਰੋ ਇਹ ਪਖੰਡ, ਇਹ ਕੀ ਮੂਰਖਤਾ ਹੈ, ਉਸਨੇ ਗਰਜ ਕੇ ਕਿਹਾ। ਪਰ ਉਸ ਦੀ ਆਵਾਜ਼ ਕਿਸੇ ਨੇ ਸੁਣੀ ਨਹੀਂ। ਉਸ ਦਾ ਧਿਆਨ ਇੱਕ ਨੌਜਵਾਨ ਤੇ ਗਿਆ। ਉਹ ਮੁੰਡਾ ਬਾਕੀਆਂ ਨਾਲੋਂ ਬੜਾ ਵੱਖਰਾ ਸੀ, ਬੜਾ ਛੋਟਾ, ਲਗਭਗ ਪੰਦਰਾਂ ਸੋਲਾਂ ਸਾਲ ਦੀ ਉਮਰ ਦਾ, ਪਰ ਉਸ ਦੇ ਕੱਦ ਕਾਠ ਤੋਂ ਉਹ ਸਿਰਫ ਬਾਰਾਂ ਤੇਰਾਂ ਸਾਲਾਂ ਦਾ ਲੱਗ ਰਿਹਾ ਸੀ। ਉਸ ਦਾ ਸਰੀਰ ਬਹੁਤ ਕਮਜ਼ੋਰ ਸੀ, ਪਰ ਉਸ ਤੇ ਜੰਜੀਰ ਮਾਰਨ ਦਾ ਜਨੂੰਨ ਸਭ ਤੋਂ ਵੱਧ ਸੀ। ਉਹ ਅੱਖਾਂ ਬੰਦ ਕਰਕੇ ਦਰਦ ਦੇ ਹਰ ਭਾਵ ਤੋਂ ਮੁਕਤ ਹੋ ਕੇ ਪੂਰੇ ਜ਼ੋਰ ਦੇ ਨਾਲ ਆਪਣੇ ਆਪ ਨੂੰ ਕਸ਼ਟ ਦੇ ਰਿਹਾ ਸੀ। ਉਸ ਦੇ ਚਿਹਰੇ ਤੇ ਪਸੀਨਾ ਅਤੇ ਖੂਨ ਦੇ ਛਿੱਟੇ ਸਨ, ਪਰ ਦਰਦ ਦੀ ਕੋਈ ਨਿਸ਼ਾਨੀ ਨਹੀਂ ਸੀ, ਸਗੋਂ ਇੱਕ ਅਜੀਬ ਜਿਹੀ ਸ਼ਾਂਤੀ ਸੀ, ਜਿਵੇਂ ਉਹ ਅਜਿਹਾ ਕਰਕੇ ਇੱਕ ਡੂੰਘੀ ਪੀੜ ਨੂੰ ਸ਼ਾਂਤ ਕਰ ਰਿਹਾ ਹੋਵੇ। ਅਵਤਾਰ ਸਿੰਘ ਦੀਆਂ ਨਜ਼ਰਾਂ ਉਸ ਮੁੰਡੇ ਤੇ ਡਿੱਗੀਆਂ। ਉਸ ਦੇ ਦਿਲ ਦੀ ਧੜਕਣ ਅਚਾਨਕ ਤੇਜ਼ ਹੋ ਗਈ। ਉਸ ਮੁੰਡੇ ਦੇ ਵਾਲ, ਉਸ ਦੀ ਕਮਜ਼ੋਰੀ ਦੇ ਬਾਵਜੂਦ ਉਸ ਦੇ ਮੋਢਿਆਂ ਦੀ ਬਣਤਰ। ਜਦੋਂ ਉਸ ਨੇ ਜੰਜੀਰ ਮਾਰਨ ਲਈ ਆਪਣਾ ਹੱਥ ਉੱਪਰ ਚੁੱਕਿਆ ਨਾ, ਤਾਂ ਉਸ ਦੀ ਗਰਦਨ ਦਾ ਝੁਕਾਅ ਅਵਤਾਰ ਸਿੰਘ ਨੂੰ ਅੰਦਰੋਂ ਕਿਸੇ ਅਣਜਾਣ ਤਾਕਤ ਨੇ ਖਿੱਚਿਆ। ਉਹ ਤੇਜ਼ੀ ਨਾਲ ਉਸ ਦਾਇਰੇ ਵੱਲ ਵਧਿਆ। ਉਹ ਆਪਣਾ ਸਾਰਾ ਗੁੱਸਾ ਭੁੱਲ ਚੁੱਕਿਆ ਸੀ। ਉਸ ਦੇ ਦਿਮਾਗ ਦੇ ਵਿੱਚ ਸਿਰਫ ਇੱਕੋ ਖਿਆਲ ਆਇਆ, ਇਹ ਮੁੰਡਾ ਕੁਝ ਜਾਣਾ ਜਾਪਦਾ ਹੈ, ਇਹ ਭਲਾ ਕੌਣ ਹੈ? ਅਵਤਾਰ ਸਿੰਘ ਨੇ ਸਿੱਧਾ ਦਾਇਰੇ ਵਿੱਚ ਕਦਮ ਰੱਖਿਆ। ਸਿਪਾਹੀ ਪਿੱਛੇ ਰਹਿ ਗਏ। ਉਸਨੇ ਇਸ ਮੁੰਡੇ ਦੇ ਸਾਹਮਣੇ ਖੜੇ ਹੋ ਕੇ ਉਸ ਦੀ ਜੰਜੀਰ ਅਚਾਨਕ ਫੜ ਲਈ। "ਰੁਕ ਜਾ," DSP ਨੇ ਭਾਰੀ ਆਵਾਜ਼ ਦੇ ਵਿੱਚ ਕਿਹਾ। ਮੁੰਡੇ ਨੇ ਆਪਣੀਆਂ ਲਹੂ ਭਰੀਆਂ ਅੱਖਾਂ ਖੋਲ੍ਹੀਆਂ। ਉਸਨੇ DSP ਵੱਲ ਦੇਖਿਆ, ਜਿਵੇਂ ਉਹ ਉਸ ਦੇ ਰੀਤੀ ਰਿਵਾਜ ਵਿੱਚ ਰੁਕਾਵਟ ਪਾਉਣ ਵਾਲਾ ਕੋਈ ਅਜਨਬੀ ਹੋਵੇ। ਉਸੇ ਪਲ DSP ਅਵਤਾਰ ਸਿੰਘ ਦੀਆਂ ਨਜ਼ਰਾਂ ਉਸ ਮੁੰਡੇ ਦੇ ਚਿਹਰੇ ਤੇ ਪੈ ਗਈਆਂ। ਉਸ ਦੇ ਸੱਜੇ ਗੱਲ੍ਹ ਦੇ ਉੱਪਰ ਅੱਖਾਂ ਦੇ ਬਿਲਕੁਲ ਹੇਠਾਂ ਇੱਕ ਛੋਟਾ ਜਿਹਾ ਗੁਲਾਬੀ ਰੰਗ ਦਾ ਜਨਮ ਨਿਸ਼ਾਨ ਹੈ। ਇਹ ਨਿਸ਼ਾਨ ਛੋਟਾ ਸੀ, ਪਰ ਅਵਤਾਰ ਸਿੰਘ ਦੀ ਜ਼ਿੰਦਗੀ ਦਾ ਸਭ ਤੋਂ ਵੱਡਾ ਸੱਚ ਇਹ ਉਹੀ ਨਿਸ਼ਾਨ ਹੈ ਜੋ ਉਸਦੇ ਪੁੱਤਰ ਕਰਨ ਦੇ ਜਨਮ ਤੋਂ ਹੀ ਉਸਦੇ ਨਾਲ ਸੀ। ਕਰਨ, ਉਸ ਦਾ ਬਾਰਾਂ ਸਾਲ ਦਾ ਪੁੱਤਰ, ਜੋ ਤਿੰਨ ਸਾਲ ਪਹਿਲਾਂ ਗੁਜ਼ਰ ਚੁੱਕਿਆ ਸੀ। DSP ਅਵਤਾਰ ਸਿੰਘ ਦੇ ਹੱਥੋਂ ਜੰਜੀਰ ਛੁੱਟ ਗਈ। ਉਸਦੇ ਪੈਰਾਂ ਵਿੱਚੋਂ ਜਿਵੇਂ ਜਾਨ ਨਿਕਲ ਗਈ ਹੋਵੇ। ਉਹ ਉੱਥੇ ਹੀ ਧਰਤੀ ਤੇ ਬੈਠ ਗਿਆ, ਗੋਡਿਆਂ ਦੇ ਭਾਰ। "ਉਹ ਕਰਨ, ਉਹ ਮੇਰੇ ਪੁੱਤਰ!" ਉਸਦੇ ਮੂੰਹੋਂ ਸਿਰਫ ਇਹ ਦੋ ਸ਼ਬਦ ਹੀ ਨਿਕਲੇ। ਉਸ ਦੀ ਆਵਾਜ਼ ਦੇ ਵਿੱਚ ਇੱਕ ਤੂਫਾਨ, ਤਿੰਨ ਸਾਲ ਦਾ ਗਵਾਚਿਆ ਹੋਇਆ ਪਿਆਰ ਅਤੇ ਅਵਿਸ਼ਵਾਸ ਸੀ, ਜਿਸ ਤੇ ਉਸ ਨੂੰ ਬਿਲਕੁਲ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੁੰਡਾ ਹੈਰਾਨ ਹੋ ਕੇ ਉਸ ਵੱਲ ਦੇਖਦਾ ਹੈ। "ਤੁਸੀਂ ਕੌਣ ਹੋ?" "ਉਹ ਮੇਰਾ ਨਾਮ ਸਮੀਰ ਹੈ, ਨਾ ਕਿ ਕਰਨ," ਉਸ ਨੇ ਬੜੀ ਸ਼ਾਂਤ ਜਿਹੀ ਆਵਾਜ਼ ਦੇ ਵਿੱਚ ਕਿਹਾ। ਇੱਕਦਮ ਭੀੜ ਵਿੱਚੋਂ ਇੱਕ ਬਜ਼ੁਰਗ ਮੱਧ ਉਮਰ ਦਾ ਬੰਦਾ ਦੌੜਦਾ ਹੋਇਆ ਸਾਹਮਣੇ ਆਇਆ, ਜਿਸ ਦੇ ਕੱਪੜੇ ਸਧਾਰਨ ਸਨ, ਪਰ ਚਿਹਰੇ ਤੇ ਚਿੰਤਾ ਸੀ। ਉਸ ਦਾ ਨਾਮ ਰਹਿਮਤ ਖਾਨ ਸੀ। "ਸਮੀਰ ਪੁੱਤਰ, ਦੂਰ ਹਟ ਜਾਓ ਸਾਹਿਬ, ਇਹ ਕੀ ਕਰ ਰਹੇ ਹੋ? ਇਹ ਮੇਰਾ ਪੁੱਤਰ ਹੈ। ਮੇਰੇ ਤੇ ਦੋਸ਼ ਲਗਾਉਣ ਤੋਂ ਪਹਿਲਾਂ ਸੁਣੋ," ਰਹਿਮਤ ਖਾਨ ਨੇ ਡਰ ਅਤੇ ਬੇਬਸੀ ਨਾਲ ਕਿਹਾ। ਅਵਤਾਰ ਸਿੰਘ ਨੇ ਉਸ ਨੂੰ ਬਾਹੋਂ ਫੜ ਕੇ ਇੱਕ ਪਾਸੇ ਕੀਤਾ। ਉਸ ਨੇ ਆਪਣੇ ਕੱਪੜਿਆਂ ਚੋਂ ਆਪਣੀ ਜੇਬ ਵਿੱਚੋਂ ਇੱਕ ਪੁਰਾਣੀ ਫਿੱਕੀ ਪਈ ਹੋਈ ਤਸਵੀਰ ਕੱਢੀ। ਉਹ ਤਸਵੀਰ ਬਾਰਾਂ ਸਾਲ ਦੇ ਕਰਨ ਦੀ ਸੀ। ਉਸ ਤਸਵੀਰ ਦੇ ਵਿੱਚ ਵੀ ਕਰਨ ਦੇ ਚਿਹਰੇ ਤੇ ਉਹੀ ਨਿਸ਼ਾਨ ਸਾਫ਼ ਦਿਖਾਈ ਦੇ ਰਿਹਾ ਸੀ। "ਤੂੰ ਮੇਰੇ ਪੁੱਤਰ ਨੂੰ ਚੁੱਕਿਆ ਕਿੱਥੋਂ? ਤੂੰ ਕੌਣ ਹੈ?" "ਮੈਂ DSP ਅਵਤਾਰ ਸਿੰਘ ਹਾਂ। ਸੱਚ ਸੱਚ ਦੱਸ, ਨਹੀਂ ਤਾਂ ਤੇਰੀ ਜ਼ਿੰਦਗੀ ਜਿਹੜੀ ਹੈ ਖਤਰੇ ਦੇ ਵਿੱਚ ਪੈ ਜਾਵੇਗੀ। ਤੂੰ ਜਾਣਦਾ ਨਹੀਂ ਹੈ ਕਿੰਨਾ ਕੱਬਾ ਸੁਭਾਅ ਹੈ ਮੇਰਾ, ਮਿੰਟਾਂ ਦੇ ਵਿੱਚ ਤੇਰੀ ਸਾਰੀ ਜ਼ਿੰਦਗੀ ਬਰਬਾਦ ਕਰ ਸਕਦਾ ਹਾਂ।" ਅਵਤਾਰ ਸਿੰਘ ਦੀ ਆਵਾਜ਼ ਦੇ ਵਿੱਚ ਅਥਾਹ ਗੁੱਸਾ, ਪਰ ਅੱਥਰੂ ਉਸ ਦੇ ਗੱਲ੍ਹਾਂ ਤੇ ਵਹਿ ਰਹੇ ਸਨ।
ਰਹਿਮਤ ਖਾਨ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਹ ਡਰਿਆ ਹੋਇਆ ਸੀ, ਪਰ ਉਸ ਦੇ ਚਿਹਰੇ ਤੇ ਕੋਈ ਦੋਸ਼ ਨਹੀਂ ਸੀ, ਸਿਰਫ ਇੱਕ ਗਹਿਰੀ ਉਦਾਸੀ ਸੀ। ਸਾਹਿਬ, ਮੈਂ ਸਹੁੰ ਚੁੱਕਦਾ ਹਾਂ, ਮੈਂ ਕਿਸੇ ਨੂੰ ਅਗਵਾ ਨਹੀਂ ਕੀਤਾ। ਉਹ ਮੈਂ ਤਾਂ ਮਜ਼ਦੂਰ ਹਾਂ। ਮੈਂ ਇੱਥੇ ਇਸ Peera Di Chowki ਵਿੱਚ ਸਾਲਾਂ ਤੋਂ ਆਉਂਦਾ ਹਾਂ। ਲੇਕਿਨ ਅੱਗੇ ਜੋ ਸੱਚਾਈ ਉਸਨੇ ਦੱਸੀ, ਸੁਣ ਕੇ DSP ਵੀ ਰਹਿ ਗਿਆ ਹੈਰਾਨ। ਉਸ ਨੂੰ ਆਪਣੇ ਨਾਲ ਬੀਤੇ ਤਿੰਨ ਸਾਲ ਪਹਿਲਾਂ ਦੇ ਉਹ ਪਲ ਯਾਦ ਆ ਗਏ ਜਿਸ ਨੇ ਉਸ ਦੀ ਸਾਰੀ ਉਮਰ ਨੂੰ ਬਦਲ ਕੇ ਰੱਖ ਦਿੱਤਾ ਸੀ। ਉਹ DSP ਅਵਤਾਰ ਸਿੰਘ ਦੀ ਜ਼ਿੰਦਗੀ ਜਿਸ ਨੇ ਇਹ ਸਾਰਾ ਕੁਝ ਬਦਲ ਕੇ ਰੱਖ ਦਿੱਤਾ ਸੀ। ਉਹ ਪਲ ਜਦੋਂ DSP ਅਵਤਾਰ ਸਿੰਘ ਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰੀ ਸੀ। ਉਹ ਬੜਾ ਇਮਾਨਦਾਰ ਅਫਸਰ ਸੀ, ਜਿਸ ਦੀ ਪਤਨੀ ਹਰਪ੍ਰੀਤ ਕੌਰ ਸਰਕਾਰੀ ਸਕੂਲ ਦੇ ਵਿੱਚ ਟੀਚਰ ਸੀ। ਉਹਨਾਂ ਦਾ ਇਕਲੌਤਾ ਪੁੱਤਰ ਕਰਨ ਬਾਰਾਂ ਸਾਲ ਦਾ ਉਸ ਦੀਆਂ ਅੱਖਾਂ ਦਾ ਤਾਰਾ ਸੀ। ਕਰਨ ਪੜ੍ਹਾਈ ਦੇ ਵਿੱਚ ਹੁਸ਼ਿਆਰ, ਖੇਡਾਂ ਦੇ ਵਿੱਚ ਤੇਜ਼ ਅਤੇ ਸੁਭਾਅ ਦਾ ਬੜਾ ਚੰਚਲ ਸੀ। ਉਹ ਆਪਣੇ ਪਿਤਾ ਵਾਂਗ ਬਹਾਦਰ ਅਤੇ ਮਾਂ ਵਾਂਗ ਸੰਵੇਦਨਸ਼ੀਲ ਸੀ। ਅਵਤਾਰ ਸਿੰਘ ਆਪਣੇ ਪੁੱਤਰ ਨੂੰ ਇੱਕ ਵੱਡਾ ਅਫਸਰ ਬਣਾਉਣਾ ਚਾਹੁੰਦਾ ਸੀ ਅਤੇ ਇਸ ਲਈ ਉਹ ਉਸ ਤੇ ਥੋੜ੍ਹੀ ਸਖਤੀ ਵੀ ਰੱਖਦਾ ਸੀ, ਪਰ ਉਸ ਦੇ ਦਿਲ ਵਿੱਚ ਪੁੱਤਰ ਦੇ ਲਈ ਬੇਅਥਾਹ ਪਿਆਰ ਸੀ। ਉਹ ਅਕਸਰ ਸ਼ਾਮ ਨੂੰ ਕੰਮ ਤੋਂ ਆ ਕੇ ਕਰਨ ਨਾਲ ਕ੍ਰਿਕਟ ਖੇਡਦਾ ਅਤੇ ਉਸ ਨੂੰ ਆਪਣੇ ਮੋਢਿਆਂ ਤੇ ਬਿਠਾ ਕੇ ਪੂਰੇ ਪਿੰਡ ਦੇ ਗੇੜੇ ਲਵਾਉਂਦਾ। ਉਹ ਗਰਮੀਆਂ ਦੀਆਂ ਛੁੱਟੀਆਂ ਸਨ, ਪਿੰਡ ਦੇ ਸਾਰੇ ਮੁੰਡੇ ਨੇੜੇ ਵਗਦੀ ਨਹਿਰ ਦੇ ਵਿੱਚ ਨਹਾਉਣ ਜਾਂਦੇ। ਅਵਤਾਰ ਸਿੰਘ ਨੇ ਕਰਨ ਨੂੰ ਸਖਤ ਹਦਾਇਤ ਦਿੱਤੀ ਵੀ ਉਹ ਕਦੇ ਵੀ ਨਹਿਰ ਦੇ ਨੇੜੇ ਨਾ ਜਾਵੇ, ਕਿਉਂਕਿ ਪਾਣੀ ਦਾ ਵਹਾਅ ਬੜਾ ਤੇਜ਼ ਹੈ। ਕਰਨ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ, ਪਰ ਬੱਚਿਆਂ ਦਾ ਮਨ ਤਾਂ ਚੰਚਲ ਹੁੰਦਾ ਹੈ। ਇੱਕ ਤਪਦੀ ਦੁਪਹਿਰ ਨੂੰ ਜਦੋਂ ਅਵਤਾਰ ਸਿੰਘ ਆਪਣੀ ਡਿਊਟੀ ਤੇ ਸੀ ਅਤੇ ਹਰਪ੍ਰੀਤ ਸਕੂਲ ਗਈ ਸੀ, ਕਰਨ ਆਪਣੇ ਦੋਸਤਾਂ ਦੇ ਕਹਿਣ ਤੇ ਚੋਰੀ ਛੁਪੇ ਨਹਿਰ ਤੇ ਚਲਾ ਗਿਆ। ਬਾਕੀ ਮੁੰਡੇ ਪਾਣੀ ਦੇ ਵਿੱਚ ਛਾਲਾਂ ਮਾਰ ਰਹੇ ਸਨ। ਕਰਨ ਕੰਢੇ ਤੇ ਖੜਾ ਹੋ ਕੇ ਉਹਨਾਂ ਨੂੰ ਦੇਖ ਰਿਹਾ ਸੀ। ਉਸ ਦੇ ਮਨ ਦੇ ਵਿੱਚ ਪਿਤਾ ਦਾ ਡਰ ਸੀ ਅਤੇ ਪਾਣੀ ਦੇ ਵਿੱਚ ਖੇਡਣ ਦਾ ਲਾਲਚ ਵੀ। ਅਚਾਨਕ ਕੰਢੇ ਤੇ ਗਿੱਲੀ ਮਿੱਟੀ ਖਿਸਕ ਗਈ ਅਤੇ ਕਰਨ ਦਾ ਪੈਰ ਤਿਲਕ ਗਿਆ। ਇਸ ਤੋਂ ਪਹਿਲਾਂ ਕਿ ਕੋਈ ਕੁਝ ਸਮਝ ਪਾਉਂਦਾ, ਨਹਿਰ ਦਾ ਉਸ ਪਾਸੇ ਵਾਲਾ ਤੇਜ਼ ਵਹਾਅ ਉਸ ਨੂੰ ਆਪਣੇ ਨਾਲ ਹੀ ਵਹਾ ਕੇ ਲੈ ਗਿਆ। ਉਸ ਦੇ ਦੋਸਤ ਡਰ ਗਏ ਅਤੇ ਰੌਲਾ ਪਾਉਂਦੇ ਹੋਏ ਪਿੰਡ ਵੱਲ ਭੱਜੇ। ਸ਼ਾਮ ਤੱਕ ਪੂਰੇ ਪਿੰਡ ਦੇ ਵਿੱਚ ਖਬਰ ਫੈਲ ਗਈ। ਅਵਤਾਰ ਸਿੰਘ ਨੇ ਆਪਣੀ ਪੂਰੀ ਪੁਲਿਸ ਫੋਰਸ ਲਗਾ ਦਿੱਤੀ, ਗੋਤਾਖੋਰ ਵੀ ਬੁਲਾਏ। ਨਹਿਰ ਦੇ ਕੰਢੇ ਕੰਢੇ ਮੀਲਾਂ ਤੱਕ ਤਲਾਸ਼ੀ ਕੀਤੀ ਗਈ। ਤਿੰਨ ਦਿਨਾਂ ਅਤੇ ਤਿੰਨ ਰਾਤਾਂ ਲਗਾਤਾਰ ਖੋਜ ਚੱਲਦੀਆਂ ਰਹੀਆਂ। ਹਰਪ੍ਰੀਤ ਕੌਰ ਰੋ ਰੋ ਕੇ ਬੇਹਾਲ ਹੋ ਚੁੱਕੀ ਸੀ। ਉਹ ਹਰ ਆਹਟ ਤੇ ਦਰਵਾਜ਼ੇ ਵੱਲ ਭੱਜਦੀ, ਇਸ ਉਮੀਦ ਦੇ ਵਿੱਚ ਸ਼ਾਇਦ ਉਸ ਦਾ ਕਰਨ ਵਾਪਸ ਆ ਗਿਆ ਹੋਵੇ। ਚੌਥੇ ਦਿਨ ਨਹਿਰ ਤੋਂ ਕੁਝ ਮੀਲ ਦੂਰ ਝਾੜੀਆਂ ਦੇ ਵਿੱਚ ਫਸੀ ਹੋਈ ਕਰਨ ਦੀ ਨੀਲੇ ਰੰਗ ਦੀ ਟੀ-ਸ਼ਰਟ ਮਿਲੀ। ਉਹ ਟੀ-ਸ਼ਰਟ ਫਟੀ ਹੋਈ ਸੀ, ਉਸ ਤੇ ਖੂਨ ਦੇ ਧੱਬੇ ਵੀ ਸਨ। ਗੋਤਾਖੋਰਾਂ ਨੇ ਹੱਥ ਖੜੇ ਕਰ ਦਿੱਤੇ। ਉਹਨਾਂ ਨੇ ਕਹਿ ਦਿੱਤਾ, ਇੰਨੇ ਤੇਜ਼ ਵਹਾਅ ਅਤੇ ਪੱਥਰਾਂ ਨਾਲ ਟਕਰਾਉਣ ਤੋਂ ਬਾਅਦ ਕਿਸੇ ਦੇ ਬਚਣ ਦੀ ਕੋਈ ਉਮੀਦ ਨਹੀਂ ਹੈ। ਸ਼ਾਇਦ ਕਰਨ ਪਾਣੀ ਦੇ ਜਾਨਵਰਾਂ ਦਾ ਸ਼ਿਕਾਰ ਬਣ ਗਿਆ ਹੋਵੇ ਜਾਂ ਬਹੁਤ ਅੱਗੇ ਰੁੜ ਗਿਆ ਹੋਵੇ। ਉਸ ਦੀ ਬਾਡੀ ਨਹੀਂ ਮਿਲੀ, ਪਰ ਸਾਰੇ ਸਬੂਤ ਅਤੇ ਹਾਲਾਤ ਇੱਕੋ ਹੀ ਸੱਚ ਵੱਲ ਇਸ਼ਾਰਾ ਕਰ ਰਹੇ ਸਨ। ਕਰਨ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਸ ਦਿਨ ਤੋਂ ਬਾਅਦ ਅਵਤਾਰ ਸਿੰਘ ਅਤੇ ਹਰਪ੍ਰੀਤ ਕੌਰ ਦੀ ਦੁਨੀਆ ਬਿਲਕੁਲ ਉਜੜ ਗਈ। ਹਰਪ੍ਰੀਤ ਕੌਰ ਨੇ ਡੂੰਘਾ ਸਦਮਾ ਲੱਗਣ ਕਾਰਨ ਸਕੂਲ ਜਾਣਾ ਛੱਡ ਦਿੱਤਾ। ਉਹ ਘੰਟਿਆਂ ਬੱਧੀ ਕਰਨ ਦੇ ਕਮਰੇ ਵਿੱਚ ਬੈਠੀ ਰਹਿੰਦੀ, ਉਸ ਦੀਆਂ ਕਿਤਾਬਾਂ ਅਤੇ ਖਿਡੌਣਿਆਂ ਨੂੰ ਸਹਿਲਾਉਂਦੀ, ਜਿਵੇਂ ਉਹ ਅਜੇ ਵੀ ਆਪਣੇ ਪੁੱਤਰ ਦੀ ਮੌਜੂਦਗੀ ਨੂੰ ਮਹਿਸੂਸ ਕਰ ਰਹੀ ਹੋਵੇ। ਅਵਤਾਰ ਸਿੰਘ ਜੋ ਬਾਹਰੋਂ ਪੱਥਰ ਵਰਗਾ ਲੱਗਦਾ ਸੀ, ਅੰਦਰੋਂ ਬਿਲਕੁਲ ਟੁੱਟ ਚੁੱਕਿਆ। ਉਸਨੇ ਆਪਣਾ ਸਾਰਾ ਦਰਦ ਅਤੇ ਗੁੱਸਾ ਆਪਣੇ ਕੰਮ ਵਿੱਚ ਕੱਢਣਾ ਸ਼ੁਰੂ ਕੀਤਾ। ਉਹ ਹੋਰ ਵੀ ਸਖਤ ਅਤੇ ਬੇਰਹਿਮ ਅਫਸਰ ਬਣ ਗਿਆ। ਉਸ ਦੇ ਦਿਲ ਦੇ ਇੱਕ ਕੋਨੇ ਦੇ ਵਿੱਚ ਇੱਕ ਭਾਰੀ ਗੁਨਾਹ ਸੀ। ਜੇ ਮੈਂ ਉਸ ਦਿਨ ਛੁੱਟੀ ਲੈ ਲਈ ਹੁੰਦੀ, ਜੇ ਮੈਂ ਉਸ ਨੂੰ ਇਕੱਲਾ ਨਾ ਛੱਡਦਾ ਜਾਂ ਆਪਣੇ ਨਾਲ ਲੈ ਜਾਂਦਾ। ਇਹ ਗੁਨਾਹ ਉਸ ਨੂੰ ਅੰਦਰੋਂ ਅੰਦਰੀ ਖਾਈ ਜਾ ਰਿਹਾ ਸੀ। ਉਹਨਾਂ ਨੇ ਆਪਣੇ ਪੁੱਤਰ ਦਾ ਭੋਗ ਪਵਾਇਆ, ਅਰਦਾਸ ਕਰਵਾਈ ਅਤੇ ਦਿਲ ਤੇ ਪੱਥਰ ਰੱਖ ਕੇ ਇਹ ਮੰਨ ਲਿਆ ਵੀ ਉਹਨਾਂ ਦਾ ਕਰਨ ਉਹਨਾਂ ਨੂੰ ਹਮੇਸ਼ਾ ਲਈ ਛੱਡ ਕੇ ਚਲਾ ਗਿਆ ਹੈ। ਸ਼ਾਇਦ ਕਿਸਮਤ ਨੂੰ ਕੁਝ ਹੋਰ ਮਨਜ਼ੂਰ ਸੀ। ਜਿਸ ਦਿਨ ਕਰਨ ਨਹਿਰ ਵਿੱਚ ਡਿੱਗਿਆ, ਉਹ ਬੇਹੋਸ਼ ਹੋ ਗਿਆ, ਪਰ ਸ਼ਾਇਦ ਉਸ ਦੇ ਸਾਹ ਚੱਲ ਰਹੇ ਸਨ। ਪਾਣੀ ਦਾ ਤੇਜ਼ ਵਹਾਅ ਉਸ ਨੂੰ ਕਈ ਮੀਲ ਦੂਰ ਤੱਕ ਲੈ ਗਿਆ, ਜਿੱਥੇ ਉਹ ਇੱਕ ਪਿੰਡ ਦੇ ਨੇੜੇ ਕੰਢੇ ਵੱਲ ਆ ਗਿਆ। ਉਸ ਦੇ ਸਿਰ ਤੇ ਡੂੰਘੀ ਸੱਟ ਲੱਗੀ ਸੀ। ਉਸ ਨੂੰ ਇੱਕ ਬਜ਼ੁਰਗ ਆਦਮੀ ਨੇ ਦੇਖਿਆ ਜਿਸ ਦਾ ਨਾਮ ਰਹਿਮਤ ਖਾਨ ਸੀ। ਉਹੀ ਰਹਿਮਤ ਖਾਨ ਹੈ ਜੋ D S P ਸਾਹਿਬ ਦੇ ਸਾਹਮਣੇ ਖੜਾ ਹੈ। ਰਹਿਮਤ ਇੱਕ ਗਰੀਬ ਮਜ਼ਦੂਰ ਸੀ ਜਿਸ ਦੀ ਆਪਣੀ ਕੋਈ ਔਲਾਦ ਨਹੀਂ ਸੀ। ਉਹ ਬੜਾ ਨੇਕ ਦਿਲ, ਪਰ ਨਾਲ ਹੀ ਪੀਰਾਂ ਫਕੀਰਾਂ ਦੇ ਵਿੱਚ ਬੜਾ ਵਿਸ਼ਵਾਸ ਰੱਖਦਾ ਸੀ। ਜਦੋਂ ਉਸਨੇ ਨਹਿਰ ਦੇ ਕੰਢੇ ਇੱਕ ਬੇਹੋਸ਼ ਬੱਚੇ ਨੂੰ ਦੇਖਿਆ ਤਾਂ ਉਸ ਨੂੰ ਲੱਗਿਆ ਜਿਵੇਂ ਪੀਰਾਂ ਨੇ ਉਸ ਦੀ ਸੁਣ ਲਈ ਹੋਵੇ ਅਤੇ ਉਸ ਦੀ ਝੋਲੀ ਦੇ ਵਿੱਚ ਪੁੱਤਰ ਪਾ ਦਿੱਤਾ ਹੋਵੇ। ਉਹ ਕਰਨ ਨੂੰ ਚੁੱਕ ਕੇ ਆਪਣੀ ਝੁੱਗੀ ਵਿੱਚ ਲੈ ਗਿਆ। ਉਸਨੇ ਪੁਰਾਣੀਆਂ ਜੜੀਆਂ ਬੂਟੀਆਂ ਦੇ ਨਾਲ ਉਸ ਦੇ ਜ਼ਖਮ ਨੂੰ ਸਾਫ਼ ਕੀਤੇ। ਕਈ ਘੰਟਿਆਂ ਬਾਅਦ ਜਦੋਂ ਕਰਨ ਨੂੰ ਥੋੜਾ ਬਹੁਤ ਹੋਸ਼ ਆਇਆ ਤਾਂ ਉਸ ਨੂੰ ਕੁਝ ਵੀ ਯਾਦ ਨਹੀਂ ਸੀ, ਨਾ ਆਪਣਾ ਨਾਮ, ਨਾ ਆਪਣੇ ਮਾਂ-ਬਾਪ, ਨਾ ਆਪਣਾ ਨਾਮ, ਨਾ ਆਪਣੇ ਮਾਂ-ਬਾਪ, ਨਾ ਆਪਣਾ ਘਰ। ਸਿਰ ਤੇ ਲੱਗੀ ਸੱਟ ਸ਼ਾਇਦ ਉਸ ਦੀ ਯਾਦਾਸ਼ਤ ਖੋ ਚੁੱਕੀ ਸੀ। ਰਹਿਮਤ ਨੇ ਉਸ ਨੂੰ ਰੱਬ ਦਾ ਚਮਤਕਾਰ ਸਮਝਿਆ। ਉਸ ਨੇ ਕਰਨ ਨੂੰ ਦੱਸਿਆ, ਪੁੱਤਰ, ਤੈਨੂੰ ਪੀਰਾਂ ਨੇ ਮੇਰੇ ਕੋਲ ਭੇਜਿਆ ਹੈ, ਮੈਂ ਹੀ ਤੇਰਾ ਪਿਤਾ ਹਾਂ। ਰਹਿਮਤ ਨੇ ਉਸ ਦਾ ਨਾਮ ਸਮੀਰ ਰੱਖ ਦਿੱਤਾ। ਉਹ ਉਸ ਨੂੰ ਆਪਣੇ ਪੁੱਤਰ ਵਾਂਗ ਪਾਲਣ ਲੱਗਾ। ਉਹ ਜੋ ਵੀ ਸੁੱਕੀ ਮਿੱਸੀ ਕਮਾਉਂਦਾ, ਆਪਣੇ ਸਮੀਰ ਲਈ ਲੈ ਕੇ ਆਉਂਦਾ। ਕਰਨ, ਜਿਸ ਨੂੰ ਹੁਣ ਸਾਰੇ ਸਮੀਰ ਕਹਿੰਦੇ ਸਨ, ਉਸ ਨੂੰ ਆਪਣਾ ਪਿਤਾ ਮੰਨਣ ਲੱਗਾ। ਰਹਿਮਤ ਹਰ ਵੀਰਵਾਰ ਨੂੰ ਸਮੀਰ ਨੂੰ ਆਪਣੇ ਨਾਲ ਪੀਰਾਂ ਦੀ ਚੌਂਕੀ ਲੈ ਕੇ ਜਾਂਦਾ। ਉਹ ਉਸ ਨੂੰ ਦੱਸਦਾ ਵੀ ਇੱਥੇ ਪੀਰਾਂ ਦੀ ਕਿਰਪਾ ਵਸਦੀ ਹੈ। ਸਮੀਰ ਉੱਥੇ ਦੂਜੇ ਨੌਜਵਾਨਾਂ ਨੂੰ ਆਪਣੀ ਪਿੱਠ ਤੇ ਜੰਜੀਰਾਂ ਮਾਰਦੇ ਦੇਖਦਾ, ਕੁਝ ਬੀਬੀਆਂ ਨੂੰ ਸਿਰ ਘੁਮਾਉਂਦੇ ਦੇਖਦਾ। ਜਦੋਂ ਉਸਨੇ ਰਹਿਮਤ ਨੂੰ ਪੁੱਛਿਆ ਵੀ ਉਹ ਅਜਿਹਾ ਕਿਉਂ ਕਰਦੇ ਹਨ, ਤਾਂ ਰਹਿਮਤ ਨੇ ਆਪਣੀ ਸਧਾਰਨ ਸਮਝ ਦੇ ਨਾਲ ਜਵਾਬ ਦਿੱਤਾ, ਪੁੱਤਰ, ਇਹ ਲੋਕ ਆਪਣੇ ਸਰੀਰ ਨੂੰ ਕਸ਼ਟ ਦੇ ਕੇ ਪੀਰ ਬਾਬੇ ਨੂੰ ਖੁਸ਼ ਕਰਦੇ ਹਨ। ਜਦੋਂ ਪੀਰ ਬਾਬਾ ਖੁਸ਼ ਹੁੰਦੇ ਹਨ ਤਾਂ ਉਹ ਸਾਡੇ ਸਾਰੇ ਦੁੱਖ ਦੂਰ ਕਰ ਦਿੰਦੇ ਹਨ, ਸਾਡੀਆਂ ਸਾਰੀਆਂ ਤਕਲੀਫਾਂ ਹਰ ਲੈਂਦੇ ਹਨ, ਆਪਣੀ ਕਿਰਪਾ ਵਰਸਾਉਂਦੇ ਹਨ। ਇੱਕ ਬੱਚੇ ਦੇ ਕੋਮਲ ਦਿਮਾਗ ਤੇ, ਜਿਸ ਦੀ ਕੋਈ ਪੁਰਾਣੀ ਯਾਦ ਨਹੀਂ ਸੀ, ਇਸ ਗੱਲ ਦਾ ਡੂੰਘਾ ਅਸਰ ਹੋਇਆ। ਉਸ ਨੂੰ ਲੱਗਿਆ ਆਪਣੇ ਨਵੇਂ ਪਿਤਾ ਨੂੰ ਖੁਸ਼ ਕਰਨ ਦੇ ਲਈ ਪੀਰ ਦੀ ਕਿਰਪਾ ਪਾਉਣ ਦਾ ਇਹੀ ਤਰੀਕਾ ਹੈ। ਉਹ ਵੀ ਦੂਜਿਆਂ ਦੀ ਨਕਲ ਕਰਨ ਲੱਗਾ। ਸ਼ੁਰੂ ਦੇ ਵਿੱਚ ਉਸ ਨੂੰ ਥੋੜਾ ਦਰਦ ਹੋਇਆ, ਪਰ ਹੌਲੀ-ਹੌਲੀ ਇੱਕ ਦੋ ਵਾਰ ਕਰਨ ਤੇ ਉਸ ਨੂੰ ਇਸ ਦੀ ਆਦਤ ਪੈ ਗਈ। ਉਹ ਹਰ ਵੀਰਵਾਰ ਤਾਂ ਨਹੀਂ, ਲੇਕਿਨ ਇੱਕ ਦੋ ਮਹੀਨੇ ਛੱਡ ਕੇ ਜ਼ਰੂਰ ਇਹ ਕੰਮ ਕਰਦਾ, ਇਹ ਰਸਮ ਨਿਭਾਉਂਦਾ। ਉਹ ਹੁਣ ਸਿਰਫ ਸਮੀਰ ਸੀ ਜੋ ਕਿ ਆਪਣੇ ਪਿਤਾ ਨੂੰ ਖੁਸ਼ ਕਰਨਾ ਚਾਹੁੰਦਾ ਸੀ ਅਤੇ ਪੀਰਾਂ ਦੀ ਬਖਸ਼ਿਸ਼ਾਂ ਹਾਸਲ ਕਰਨਾ ਚਾਹੁੰਦਾ ਸੀ। ਅਵਤਾਰ ਸਿੰਘ ਨੇ ਇਹ ਸਾਰਾ ਕੁਝ ਸੁਣ ਕੇ, ਜੋ ਰਹਿਮਤ ਖਾਨ ਨੇ ਉਸ ਨੂੰ ਦੱਸਿਆ, ਆਪਣਾ ਗੁੱਸਾ ਕਾਬੂ ਕੀਤਾ। ਉਸਨੇ ਰਹਿਮਤ ਖਾਨ ਨੂੰ ਸਿਰਫ ਇੰਨਾ ਕਿਹਾ, ਤੂੰ ਮੇਰੇ ਪੁੱਤਰ ਨੂੰ ਜ਼ਿੰਦਗੀ ਦਿੱਤੀ ਹੈ, ਮੈਂ ਤੇਰੀ ਮਦਦ ਕਰਾਂਗਾ, ਪਰ ਹੁਣ ਇਹ ਮੇਰੇ ਨਾਲ ਜਾਵੇਗਾ। ਇਹ ਇੱਥੇ ਜੰਜੀਰਾਂ ਬਿਲਕੁਲ ਆਪਣੇ ਪਿੰਡ ਤੇ ਨਹੀਂ ਮਾਰੇਗਾ, ਇੱਥੇ ਬਿਲਕੁਲ ਇੱਕ ਪਲ ਨਹੀਂ ਰਹੇਗਾ। ਉਸੇ ਪਲ ਵਿਹੜੇ ਦੇ ਵਿੱਚ ਇੱਕ ਹੋਰ ਕਾਰ ਆ ਕੇ ਰੁਕੀ।
DSP ਨੇ ਪਹਿਲਾਂ ਹੀ ਆਪਣੇ ਸਿਪਾਹੀ ਤੋਂ ਫੋਨ ਕਰਵਾ ਕੇ ਹਰਪ੍ਰੀਤ ਕੌਰ ਨੂੰ ਬੁਲਾ ਲਿਆ ਸੀ। ਹਰਪ੍ਰੀਤ ਕੌਰ ਜਦੋਂ ਚੌਂਕੀ ਦੇ ਅੰਦਰ ਦਾਖਲ ਹੋਈ ਤਾਂ ਉਸ ਦਾ ਦਿਲ ਡਰ ਅਤੇ ਉਮੀਦ ਦੇ ਵਿਚਕਾਰ ਬੁਰੀ ਤਰ੍ਹਾਂ ਫਸ ਚੁੱਕਿਆ ਸੀ। ਉਸਨੇ ਭੀੜ ਨੂੰ ਚੀਰਿਆ ਅਤੇ ਅੱਗੇ ਵਧੀ। ਉਸਨੇ ਦੇਖਿਆ ਵੀ ਉਸ ਦਾ ਪਤੀ ਅਵਤਾਰ ਸਿੰਘ ਇੱਕ ਲਹੂ ਲੁਹਾਣੇ ਮੁੰਡੇ ਦੇ ਸਾਹਮਣੇ ਗੋਡਿਆਂ ਭਾਰ ਬੈਠਾ ਹੈ। ਹਰਪ੍ਰੀਤ ਨੇ ਉਸ ਮੁੰਡੇ ਵੱਲ ਦੇਖਿਆ। ਪਹਿਲਾਂ ਉਹ ਵੀ ਡਰ ਗਈ, ਪਰ ਫਿਰ ਉਸ ਦੀਆਂ ਨਜ਼ਰਾਂ ਜਨਮ ਚਿੰਨ੍ਹ ਤੇ ਪਈਆਂ। ਕਰਨ, ਉਹ ਮੇਰਾ ਪੁੱਤਰ ਕਰਨ! ਉਸ ਦੇ ਮੂੰਹੋਂ ਕੋਈ ਚੀਕ ਨਹੀਂ, ਸਗੋਂ ਇੱਕ ਗਹਿਰੀ ਦਬੀ ਹੋਈ ਪੀੜ ਦੀ ਆਵਾਜ਼ ਨਿਕਲੀ। ਤਿੰਨ ਸਾਲ ਦੀ ਚੁੱਪ, ਤਿੰਨ ਸਾਲ ਦਾ ਦਰਦ, ਤਿੰਨ ਸਾਲ ਦਾ ਲੰਬਾ ਇੰਤਜ਼ਾਰ, ਸਭ ਉਸ ਦੀ ਇੱਕ ਆਵਾਜ਼ ਦੇ ਵਿੱਚ ਸਮਾ ਗਿਆ। ਉਹ ਬੇਹੋਸ਼ ਹੋਣ ਦੀ ਕਗਾਰ ਤੇ ਸੀ, ਲੇਕਿਨ ਭੱਜ ਕੇ ਕਰਨ ਦੇ ਵੱਲ ਗਈ। ਉਸਨੇ ਉਸ ਦੇ ਚਿਹਰੇ ਨੂੰ ਆਪਣੇ ਹੱਥਾਂ ਵਿੱਚ ਲਿਆ, ਉਸ ਦੇ ਸਰੀਰ ਤੇ ਲੱਗੇ ਜੰਜੀਰਾਂ ਦੇ ਜ਼ਖਮਾਂ ਨੂੰ ਦੇਖਿਆ। ਇਹ ਕੀ ਕੀਤਾ ਮੇਰੇ ਪੁੱਤਰ, ਤੈਨੂੰ ਕਿੰਨਾ ਦਰਦ ਹੋਇਆ ਹੋਵੇਗਾ? ਉਸਨੇ ਪੁੱਤਰ ਦੇ ਜ਼ਖਮਾਂ ਨੂੰ ਚੁੰਮਣਾ ਸ਼ੁਰੂ ਕਰ ਦਿੱਤਾ, ਜਿਵੇਂ ਉਹ ਆਪਣੇ ਪਿਆਰ ਨਾਲ ਉਸ ਦੇ ਸਾਰੇ ਦਰਦਾਂ ਨੂੰ ਸੋਖਣਾ ਚਾਹੁੰਦੀ ਹੋਵੇ। ਕਰਨ ਯਾਨੀ ਸਮੀਰ ਆਪਣੀ ਮਾਂ ਦੀ ਛੋਹ ਮਹਿਸੂਸ ਕਰ ਰਿਹਾ ਸੀ। ਭਾਵੇਂ ਉਸ ਦੀ ਯਾਦਾਸ਼ਤ ਨਹੀਂ ਸੀ, ਪਰ ਮਾਂ ਦੇ ਪਿਆਰ ਦੀ ਗਰਮਾਹਟ ਉਸ ਦੀ ਰੂਹ ਨੂੰ ਚੰਗੀ ਤਰ੍ਹਾਂ ਮਹਿਸੂਸ ਹੋ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਉਹ ਉਹੀ ਅੱਥਰੂ ਸਨ ਜੋ ਤਿੰਨ ਸਾਲ ਦੇ ਅਣਜਾਣੇ ਦਰਦ ਵਿੱਚ ਲੁਕੇ ਸਨ। ਅਵਤਾਰ ਸਿੰਘ ਨੇ ਉੱਠ ਕੇ ਆਪਣੀ ਪਤਨੀ ਅਤੇ ਪੁੱਤਰ ਨੂੰ ਇੱਕੋ ਸਮੇਂ ਵਿੱਚ ਆਪਣੀ ਗੋਦ ਵਿੱਚ ਲੈ ਲਿਆ। ਇੱਕ ਪਲ ਲਈ ਉਹ ਸਖਤ DSP ਖਤਮ ਹੋ ਚੁੱਕਿਆ ਸੀ, ਇੱਕ ਪੂਰਨ ਪਿਤਾ ਬਣ ਗਿਆ। ਉਸ ਦੇ ਅੱਥਰੂ ਬੇਰੋਕ ਵਹਿ ਰਹੇ ਸਨ। ਚੌਂਕੀ ਦੀ ਭੀੜ ਵੀ ਇਹ ਦ੍ਰਿਸ਼ ਦੇਖ ਕੇ ਚੁੱਪ ਹੋ ਗਈ। ਉਹਨਾਂ ਨੇ ਮਹਿਸੂਸ ਕੀਤਾ ਵੀ ਉਹਨਾਂ ਦੀਆਂ ਸਾਰੀਆਂ ਦੁਨਿਆਵੀ ਮੁਸੀਬਤਾਂ ਤੋਂ ਵੱਡਾ ਦਰਦ ਅਤੇ ਵੱਡੀ ਸ਼ਾਂਤੀ ਇਸ ਪੁਲਿਸ ਅਫਸਰ ਦੇ ਹੰਝੂਆਂ ਵਿੱਚ ਸੀ। ਉਹ ਕਰਨ ਨੂੰ ਲੈ ਕੇ ਤੁਰੰਤ ਉੱਥੋਂ ਨਿਕਲ ਗਏ। ਉਹ ਭੁੱਲ ਗਿਆ ਵੀ ਇੱਥੇ ਕੀ ਕਰਨ ਆਇਆ ਸੀ। ਜਿਪਸੀ ਦੇ ਵਿੱਚ ਹਰਪ੍ਰੀਤ ਕੌਰ ਨੇ ਕਰਨ ਨੂੰ ਆਪਣੀ ਛਾਤੀ ਨਾਲ ਲਗਾਇਆ ਸੀ। ਉਸ ਦੇ ਸਿਰ ਤੇ ਹੌਲੀ-ਹੌਲੀ ਹੱਥ ਫੇਰ ਰਹੀ ਸੀ। ਕੋਈ ਗੱਲ ਨਹੀਂ ਪੁੱਤਰ, ਤੇਰਾ ਕੋਈ ਕਸੂਰ ਨਹੀਂ ਹੈ, ਹਰਪ੍ਰੀਤ ਕੌਰ ਵਾਰ-ਵਾਰ ਕਹਿ ਰਹੀ ਸੀ। ਅਵਤਾਰ ਸਿੰਘ ਨੇ ਰਹਿਮਤ ਨੂੰ ਪਿੱਛੇ ਨਹੀਂ ਛੱਡਿਆ। ਉਸ ਨੂੰ ਥਾਣੇ ਲੈ ਗਿਆ, ਪਰ ਇੱਕ ਮੁਲਜ਼ਮ ਦੇ ਵਾਂਗ ਨਹੀਂ, ਸਗੋਂ ਇੱਕ ਸਹਾਇਕ ਦੇ ਵਾਂਗ। ਉਸਨੇ ਉਸ ਦਾ ਬਿਆਨ ਦਰਜ ਕਰਵਾਇਆ, ਸਾਰੀ ਕਹਾਣੀ ਦੀ ਪੁਸ਼ਟੀ ਕੀਤੀ। ਅਵਤਾਰ ਸਿੰਘ ਨੇ ਰਹਿਮਤ ਖਾਨ ਦੀ ਇਮਾਨਦਾਰੀ ਅਤੇ ਨੇਕਦਿਲੀ ਨੂੰ ਮਹਿਸੂਸ ਕੀਤਾ। ਤੂੰ ਮੇਰੇ ਪੁੱਤਰ ਦਾ ਧਿਆਨ ਰੱਖਿਆ ਹੈ, ਤੂੰ ਮੈਨੂੰ ਮੇਰੀ ਜ਼ਿੰਦਗੀ ਵਾਪਸ ਦਿੱਤੀ ਹੈ। ਮੈਂ ਤੇਰਾ ਇਹ ਕਰਜ਼ ਕਦੇ ਭੁੱਲ ਨਹੀਂ ਸਕਦਾ। ਤੂੰ ਬੇਗੁਨਾਹ ਹੈ, ਪਰ ਅੱਗੇ ਤੋਂ ਅਜਿਹੇ ਸਰੀਰਕ ਕਸ਼ਟ ਦੇਣ ਵਾਲੇ ਰੀਤੀ ਰਿਵਾਜਾਂ ਤੋਂ ਆਪਣੇ ਆਪ ਨੂੰ ਦੂਰ ਰੱਖੀਂ, DSP ਨੇ ਕਿਹਾ। ਉਸਨੇ ਰਹਿਮਤ ਖਾਨ ਨੂੰ ਇੱਕ ਚੰਗੀ ਨੌਕਰੀ ਅਤੇ ਰਹਿਣ ਦੀ ਥਾਂ ਦਿੱਤੀ। ਉਸਦੇ ਸੱਚੇ ਇਨਸਾਨੀਅਤ ਦੇ ਇਨਾਮ ਵਜੋਂ ਕਰਨ ਨੂੰ ਘਰ ਆਉਣ ਤੋਂ ਬਾਅਦ ਡਾਕਟਰਾਂ ਦੀ ਨਿਗਰਾਨੀ ਹੇਠ ਰੱਖਿਆ ਗਿਆ। ਸਿਰ ਦੀ ਸੱਟ ਕਾਰਨ ਲੱਗੇ ਟਰਾਮਾ ਇੰਡਿਊਸਡ ਐਮਨੇਸ਼ੀਆ ਦਾ ਇਲਾਜ ਲੰਬਾ ਚੱਲਿਆ। ਹਰਪ੍ਰੀਤ ਕੌਰ ਦੀ ਮਮਤਾ ਅਤੇ ਅਵਤਾਰ ਸਿੰਘ ਦਾ ਪਿਆਰ ਉਸ ਦੀ ਸਭ ਤੋਂ ਵੱਡੀ ਦਵਾਈ ਸੀ। ਉਸ ਨੂੰ ਉਹ ਥਾਵਾਂ ਦਿਖਾਉਂਦੇ ਜਿੱਥੇ ਉਹ ਖੇਡਦਾ, ਉਸ ਨੂੰ ਸਕੂਲ ਲੈ ਕੇ ਗਏ। ਉਸ ਨੇ ਉਸ ਦੇ ਕ੍ਰਿਕਟ ਬੈਟ ਨਾਲ ਖੇਡਣ ਲਈ ਕਿਹਾ। ਹੌਲੀ ਹੌਲੀ, ਬਹੁਤ ਹੌਲੀ ਹੌਲੀ ਕਰਨ ਦੀ ਯਾਦਦਾਸ਼ਤ ਦੇ ਖੰਡਰ ਜੁੜਨ ਲੱਗੇ। ਇੱਕ ਸ਼ਾਮ ਜਦੋਂ ਅਵਤਾਰ ਸਿੰਘ ਉਸ ਨੂੰ ਆਪਣੀ ਗੋਦ ਵਿੱਚ ਬਿਠਾ ਕੇ ਕਰਨ ਨੂੰ ਪੁਰਾਣੇ ਸਿੱਖ ਇਤਿਹਾਸ ਦੀਆਂ ਕਿਤਾਬਾਂ ਦਿਖਾ ਰਿਹਾ ਸੀ, ਤਾਂ ਕਰਨ ਨੇ ਇੱਕ ਤਸਵੀਰ ਵੱਲ ਇਸ਼ਾਰਾ ਕੀਤਾ। ਪਾਪਾ, ਮੈਨੂੰ ਯਾਦ ਹੈ ਤੁਸੀਂ ਮੈਨੂੰ ਕਿਹਾ ਸੀ, ਗੁਰੂ ਸਾਹਿਬ ਸਾਨੂੰ ਦੱਸਦੇ ਹਨ ਵੀ ਕਿਸੇ ਦੇਹ ਨੂੰ ਕਸ਼ਟ ਦੇਣ ਦੀ ਲੋੜ ਨਹੀਂ ਹੈ, ਸੇਵਾ ਹੀ ਸਭ ਤੋਂ ਵੱਡਾ ਕਰਜ਼ ਹੈ, ਸੱਚਾ ਪਿਆਰ ਹੈ ਸਭ ਤੋਂ ਵੱਡੀ ਕਿਰਪਾ ਹੈ। ਕਰਨ ਦੀਆਂ ਅੱਖਾਂ ਵਿੱਚ ਸਮੀਰ ਦਾ ਭੋਲਾਪਨ ਹੁਣ ਕਰਨ ਦੀ ਚੰਚਲ ਬੁੱਧੀ ਵਿੱਚ ਬਦਲ ਰਿਹਾ ਸੀ। ਯਾਦਾਸ਼ਤ ਪੂਰੀ ਤਰ੍ਹਾਂ ਵਾਪਸ ਨਹੀਂ ਆਈ, ਪਰ ਉਸ ਦੇ ਅੰਦਰ ਦਾ ਕਰਨ, ਜੋ ਅਵਤਾਰ ਸਿੰਘ ਦਾ ਪੁੱਤਰ ਸੀ, ਸੁਰਜੀਤ ਹੋ ਰਿਹਾ ਸੀ।
ਕਰਨ ਦੇ ਵਾਪਸ ਆਉਣ ਨੇ D S P Avtar Singh ਦੀ ਜ਼ਿੰਦਗੀ ਦੇ ਨਜ਼ਰੀਏ ਨੂੰ ਪੂਰੀ ਤਰ੍ਹਾਂ ਬਦਲ ਦਿੱਤਾ। ਉਸ ਦਾ ਸੰਦੇਹਵਾਦੀ ਮਨ ਹੁਣ ਸ਼ੁਕਰਾਨੇ ਦੀ ਭਾਵਨਾ ਨਾਲ ਭਰ ਗਿਆ। ਉਹ ਸਮਝ ਚੁੱਕਿਆ ਸੀ ਵੀ ਜ਼ਿੰਦਗੀ ਸਿਰਫ ਕਾਲੇ ਅਤੇ ਸਫੇਦ ਰੰਗਾਂ ਵਿੱਚ ਨਹੀਂ ਹੁੰਦੀ, ਸਗੋਂ ਇਸ ਵਿੱਚ ਬੇਅੰਤ ਰੰਗ ਹੁੰਦੇ ਹਨ। ਉਹ ਸਮਝ ਗਿਆ, ਜਿਸ ਪੀਰਾਂ ਦੀ ਚੌਂਕੀ ਨੂੰ ਬੰਦ ਕਰਨ ਗਿਆ ਸੀ, ਉਸੇ ਚੌਂਕੀ ਵਿੱਚ ਅਜਿਹਾ ਵਿਅਕਤੀ ਰਹਿਮਤ ਖਾਨ ਵੀ ਸੀ, ਜਿਸ ਨੇ ਬਿਨਾਂ ਕਿਸੇ ਸਵਾਰਥ ਦੇ ਉਸ ਦੇ ਪੁੱਤਰ ਨੂੰ ਪਾਲਿਆ ਅਤੇ ਜਿਸ ਜਗ੍ਹਾ ਤੇ ਉਸ ਨੂੰ ਸਿਰਫ ਅੰਧ ਵਿਸ਼ਵਾਸ ਦਿਖਦਾ ਸੀ, ਉੱਥੇ ਇੱਕ ਪਿਤਾ ਨੇ ਉਸ ਨੂੰ ਗਵਾਚਿਆ ਹੋਇਆ ਵਿਸ਼ਵਾਸ ਵਾਪਸ ਮਿਲ ਗਿਆ। ਅਵਤਾਰ ਸਿੰਘ ਦਾ ਮਿਸ਼ਨ ਹੁਣ ਬਦਲ ਚੁੱਕਿਆ ਸੀ। ਉਸਨੇ ਚੌਂਕੀ ਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ, ਸਗੋਂ ਉਸਨੇ ਸ਼ਾਂਤੀ ਨਾਲ ਉਹਨਾਂ ਲੋਕਾਂ ਨਾਲ ਗੱਲਬਾਤ ਕੀਤੀ ਜੋ ਉੱਥੇ ਇਹ ਸਾਰਾ ਕੁਝ ਕਰ ਰਹੇ ਸਨ। ਤੁਹਾਡੇ ਦਰਦ ਨੂੰ ਮੈਂ ਸਮਝਦਾ ਹਾਂ, ਉਸਨੇ ਸ਼ਾਂਤ ਆਵਾਜ਼ ਵਿੱਚ ਕਿਹਾ, ਪਰ ਸਰੀਰ ਨੂੰ ਕਸ਼ਟ ਦੇਣ ਨਾਲ ਨਹੀਂ, ਸੱਚੇ ਸਿਮਰਨ ਅਤੇ ਮਨੁੱਖਤਾ ਦੀ ਸੇਵਾ ਨਾਲ ਵੱਡੀਆਂ ਮੁਸ਼ਕਲਾਂ ਦੂਰ ਹੁੰਦੀਆਂ ਹਨ। ਉਸਨੇ ਆਪਣੀ ਸੇਵਾ ਨਿਭਾਉਂਦੇ ਹੋਏ ਲੋਕਾਂ ਨੂੰ ਸਰੀਰਕ ਨੁਕਸਾਨ ਪਹੁੰਚਾਉਣ ਵਾਲੇ ਰੀਤੀ ਰਿਵਾਜਾਂ ਤੋਂ ਦੂਰ ਰਹਿਣ ਲਈ ਜਾਗਰੂਕਤਾ ਫੈਲਾਉਣੀ ਸ਼ੁਰੂ ਕੀਤੀ, ਨਾ ਕਿਸੇ ਧਾਰਮਿਕ ਸਥਾਨ ਨੂੰ ਬੰਦ ਕਰਕੇ। ਉਸਨੇ ਸਿੱਖਿਆ ਦਿੱਤੀ ਵੀ ਗੁਰੂ ਸਾਹਿਬਾਨ ਦੇ ਉਪਦੇਸ਼ ਸਾਨੂੰ ਇੱਕ ਅਕਾਲ ਪੁਰਖ ਨਾਲ ਜੋੜਦੇ ਹਨ, ਨਾ ਕਿ ਸਾਨੂੰ ਦੁਨਿਆਵੀ ਵਹਿਮਾਂ ਭਰਮਾਂ ਦੇ ਵਿੱਚ ਉਲਝਣਾ ਚਾਹੀਦਾ ਹੈ। ਸੱਚੀ ਸ਼ਰਧਾ ਸਰੀਰ ਦੇ ਵਿੱਚ ਨਹੀਂ, ਬਲਕਿ ਰੂਹ ਦੇ ਵਿੱਚ ਹੁੰਦੀ ਹੈ। ਹਰਪ੍ਰੀਤ ਕੌਰ ਫਿਰ ਤੋਂ ਹੱਸਣ ਲੱਗ ਪਈ। ਉਸਨੇ ਸਕੂਲ ਜਾਣਾ ਸ਼ੁਰੂ ਕਰ ਦਿੱਤਾ ਅਤੇ ਉਹ ਆਪਣੀ ਜ਼ਿੰਦਗੀ ਦੇ ਸਭ ਤੋਂ ਖੂਬਸੂਰਤ ਦੌਰ ਦੇ ਵਿੱਚ ਸੀ। ਕਰਨ ਹੁਣ ਪੰਦਰਾਂ ਸਾਲ ਦਾ ਹੋ ਚੁੱਕਿਆ ਸੀ। ਭਾਵੇਂ ਉਸ ਨੂੰ ਪਿਛਲੇ ਤਿੰਨ ਸਾਲ ਦੀ ਯਾਦ ਨਹੀਂ ਸੀ, ਪਰ ਉਹ ਜਾਣਦਾ ਸੀ ਕਿ ਉਸ ਦੀ ਜ਼ਿੰਦਗੀ ਇੱਕ ਚਮਤਕਾਰ ਹੈ। ਉਹ ਇੱਕ ਪੱਕਾ ਸਿੱਖ ਬਣਿਆ ਜੋ ਨਾਮ ਜਪਦਾ ਸੀ, ਕਿਰਤ ਕਰਦਾ ਅਤੇ ਆਪਣੇ ਮਾਪਿਆਂ ਦੀ ਸੇਵਾ ਕਰਦਾ। ਉਹ ਅਕਸਰ ਰਹਿਮਤ ਖਾਨ ਨੂੰ ਮਿਲਣ ਜਾਂਦਾ, ਜਿਸ ਨੂੰ ਉਸਨੇ ਬਾਬਾ ਜੀ ਕਹਿਣਾ ਸ਼ੁਰੂ ਕਰ ਦਿੱਤਾ ਸੀ। ਇਹ ਦੋ ਅਜਿਹੇ ਪਿਤਾਵਾਂ ਦੀ ਕਹਾਣੀ ਸੀ ਜੋ ਰਿਸ਼ਤੇ ਵਿੱਚ ਸ਼ਾਇਦ ਅਜਨਬੀ ਸਨ, ਪਰ ਪਿਆਰ ਅਤੇ ਇਨਸਾਨੀਅਤ ਦੇ ਵਿੱਚ ਉਹਨਾਂ ਦਾ ਰਿਸ਼ਤਾ ਦੁਨੀਆ ਦੇ ਹਰ ਰਿਸ਼ਤੇ ਤੋਂ ਉੱਪਰ ਸੀ। ਅਵਤਾਰ ਸਿੰਘ ਹੁਣ ਵੀ ਸਖਤ ਅਫਸਰ ਸੀ, ਪਰ ਉਸ ਦੀਆਂ ਅੱਖਾਂ ਦੇ ਵਿੱਚ ਉਹ ਥਕਾਵਟ ਨਹੀਂ ਸੀ, ਸਗੋਂ ਸ਼ੁਕਰਾਨੇ ਦੀ ਅਜੀਬ ਜਿਹੀ ਚਮਕ ਸੀ ਜੋ ਉਸ ਦੇ ਪੁੱਤਰ ਦੇ ਜੀਵਨ ਦਾ ਪ੍ਰਤੀਕ ਸੀ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਇਹ ਕਹਾਣੀ? ਇਹ ਕਹਾਣੀ ਦੱਸਦੀ ਹੈ ਵੀ ਜ਼ਿੰਦਗੀ ਵਿੱਚ ਉਮੀਦ ਕਦੇ ਨਹੀਂ ਛੱਡਣੀ ਚਾਹੀਦੀ। ਜਿਸ ਚੀਜ਼ ਨੂੰ ਅਸੀਂ ਅੰਤ ਮੰਨ ਲੈਂਦੇ ਹਾਂ, ਸ਼ਾਇਦ ਉਹ ਇੱਕ ਨਵੀਂ ਸ਼ੁਰੂਆਤ ਦਾ ਰਾਹ ਹੋਵੇ। ਇਸ ਕਹਾਣੀ ਵਿੱਚ ਅਸੀਂ ਦੇਖਿਆ ਵੀ ਕਿਵੇਂ ਇੱਕ ਮਾਸੂਮ ਬੱਚਾ ਯਾਦਦਾਸ਼ਤ ਗਵਾਉਣ ਤੋਂ ਬਾਅਦ ਦੂਸਰਿਆਂ ਦੀ ਨਕਲ ਕਰਕੇ ਜਾਂ ਦੁਨਿਆਵੀ ਦਰਦ ਨੂੰ ਘਟਾਉਣ ਦੀ ਭਾਵਨਾ ਵਿੱਚ ਸਰੀਰਕ ਕਸ਼ਟ ਦੇਣ ਵਾਲੇ ਰੀਤੀ ਰਿਵਾਜਾਂ ਨੂੰ ਅਪਣਾਉਂਦਾ ਹੈ। ਸਾਡਾ ਸਿੱਖ ਸਿਧਾਂਤ ਇਸ ਗੱਲ ਤੇ ਜ਼ੋਰ ਦਿੰਦਾ ਹੈ, ਸਾਨੂੰ ਕਿਸੇ ਵੀ ਤਰ੍ਹਾਂ ਦੇ ਸਰੀਰਕ ਕਸ਼ਟ ਜਾਂ ਅੰਧ ਵਿਸ਼ਵਾਸ ਤੋਂ ਦੂਰ ਰਹਿਣਾ ਚਾਹੀਦਾ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਸਭ ਤੋਂ ਵੱਡੀ ਸ਼ਰਧਾ ਮਨ ਦੀ ਸ਼ੁੱਧਤਾ ਵਿੱਚ ਹੈ, ਸੱਚੀ ਕਿਰਤ ਵਿੱਚ ਹੈ ਅਤੇ ਨਾਮ ਸਿਮਰਨ ਵਿੱਚ ਹੈ। ਸਾਨੂੰ ਆਪਣੇ ਬੱਚਿਆਂ ਨੂੰ ਸਹੀ ਸਿੱਖਿਆ ਦੇਣੀ ਚਾਹੀਦੀ ਹੈ ਤਾਂ ਜੋ ਉਹ ਵੀ ਵਹਿਮਾਂ ਭਰਮਾਂ ਤੋਂ ਬਚ ਕੇ ਆਪਣੇ ਸੱਚੇ ਧਰਮ ਦੇ ਰਾਹ ਤੇ ਚੱਲ ਸਕਣ। ਤੁਸੀਂ ਇਸ ਕਹਾਣੀ ਬਾਰੇ ਕੀ ਸੋਚਦੇ ਹੋ? ਜੇਕਰ ਤੁਹਾਡੇ ਨਾਲ ਵੀ ਕੋਈ ਅਜਿਹੀ ਘਟਨਾ ਵਾਪਰੀ ਹੈ ਜਾਂ ਤੁਸੀਂ ਦੇਖੀ ਹੈ ਜਿੱਥੇ ਤੁਹਾਨੂੰ ਲੱਗਿਆ ਹੋਵੇ ਕਿ ਰੱਬ ਨੇ ਤੁਹਾਡੀ ਸੁਣ ਲਈ ਹੈ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਅਤੇ ਇਸ ਨੇ ਤੁਹਾਡੇ ਦਿਲ ਨੂੰ ਛੋਹਿਆ, ਤਾਂ video ਨੂੰ ਲਾਈਕ ਕਰ ਦਿਓ ਅਤੇ ਇਸ ਸੰਦੇਸ਼ ਨੂੰ ਵੱਧ ਤੋਂ ਵੱਧ ਲੋਕਾਂ ਨੂੰ ਪਹੁੰਚਾ ਦਿਓ, ਸ਼ੇਅਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਗੱਜ ਕੇ ਬੁਲਾਓ ਜੀ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।